ਜਿਹੜੇ ਮੈਂਬਰ ਨੇ ਉਹ ਤਾਂ ਮਤਲਬ ਮੋਹਰ ਲਾਉਣ ਤੱਕ ਮਹਿਦੂਦ ਹੁੰਦੇ ਨੇ। ਅੱਜ ਸ਼੍ਰੋਮਣੀ ਕਮੇਟੀ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਨਹੀਂ ਰਹੀ। ਅੱਜ ਤਾਂ ਸ਼੍ਰੋਮਣੀ ਕਮੇਟੀ ਅਕਾਲੀ ਦਲ ਦਾ ਇੱਕ ਵਿੰਗ ਬਣ ਕੇ ਰਹਿ ਗਈ। ਜੋ ਕੁਝ ਵੀ ਮੈਨੇਜਰ ਨੇ ਕਰਨਾ ਉਹ ਪ੍ਰਧਾਨ ਕੰਨੀ ਦੇਖੀ ਜਾਂਦਾ, ਪ੍ਰਧਾਨ ਉੱਪਰਲੀ ਲੀਡਰਸ਼ਿਪ ਕੰਨੀ ਦੇਖੀ ਜਾਂਦਾ। ਸਹੀ ਟਾਈਮ 'ਤੇ ਸਹੀ ਫੈਸਲਾ ਲੈਣ ਦੀ ਸਮਰੱਥਾ 'ਚ ਨਹੀਂ ਜੀ ਕੋਈ ਹੈਗਾ।
ਤੁਸੀਂ ਕੀ ਕਾਰਨ ਹੈ ਕਿ ਪ੍ਰਧਾਨ ਨੂੰ ਤਾਕਤ ਨਹੀਂ ਦਿੱਤੀ ਜਾ ਰਹੀ, ਕੰਮ ਨਹੀਂ ਕਰਨ ਦਿੱਤਾ ਜਾ ਰਿਹਾ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਜੀ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਧਨਾਂ ਨੂੰ ਆਪਣੀ ਰਾਜਸੱਤਾ ਜਿਹੜੀ ਆ ਪ੍ਰਾਪਤੀ ਲਈ ਉਹ ਸਾਰੇ ਸਾਧਨਾਂ ਦੀ ਦੁਰਵਰਤੋਂ ਕਰ ਰਹੇ ਨੇ।
ਤੁਸੀਂ ਕਿਹਾ ਕਿ ਗੁਰਦੁਆਰਾ ਪ੍ਰਬੰਧ ਦੇ ਵਿੱਚ ਸੁਧਾਰ ਕਰਨ ਦੀ ਲੋੜ ਆ, ਤੁਸੀਂ ਲੰਬਾ ਸਮਾਂ ਐਗਜ਼ੈਕਟਿਵ ਮੈਂਬਰ ਵੀ ਰਹੇ ਹੋ ਅਤੇ ਉਦੋਂ ਕਿਉਂ ਨਹੀਂ ਇਹ ਸੁਧਾਰ ਦੀ ਗੱਲ ਕੀਤੀ?
ਦੇਖੋ, ਅਸਲ ਵਿੱਚ ਤਾਂ ਜਿਹੜਾ ਮੁਖੀ ਹੁੰਦਾ ਨਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਜਿਹੜਾ ਮਤਲਬ ਜਿਸ ਬੰਦੇ ਕੋਲ ਪ੍ਰਧਾਨ ਬਤੌਰ ਪ੍ਰਧਾਨ ਜਿਹੜਾ ਕਰਦਾ ਸਾਰਾ ਕੁਛ ਉਹਦੇ 'ਤੇ ਡਿਪੈਂਡ ਕਰਦਾ।
ਜੀ,
ਪ੍ਰਧਾਨ ਕੋਲ ਹੀ ਅਸਲ ਵਿੱਚ ਤਾਕਤ ਹੈ। ਜਿਹੜੇ ਮੈਂਬਰ ਨੇ ਉਹ ਤਾਂ ਮਤਲਬ ਮੋਹਰ ਲਾਉਣ ਤੱਕ ਮਹਿਦੂਦ ਹੁੰਦੇ ਨੇ। ਅਤੇ ਜਿੰਨਾ ਚਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਰਹੇ ਸ਼੍ਰੋਮਣੀ ਕਮੇਟੀ ਦੇ ਪ੍ਰੈਜ਼ੀਡੈਂਟ, ਉਦੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਕਾਇਮ ਰਹੀ। ਅੱਜ ਸ਼੍ਰੋਮਣੀ ਕਮੇਟੀ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਨਹੀਂ ਰਹੀ। ਅੱਜ ਤਾਂ ਸ਼੍ਰੋਮਣੀ ਕਮੇਟੀ ਅਕਾਲੀ ਦਲ ਦਾ ਇੱਕ ਵਿੰਗ ਬਣ ਕੇ ਰਹਿ ਗਈ। ਹੁਣ ਜੋ ਕੁਝ ਵੀ ਮੈਨੇਜਰ ਨੇ ਕਰਨਾ ਉਹ ਪ੍ਰਧਾਨ ਕੰਨੀ ਦੇਖੀ ਜਾਂਦਾ, ਪ੍ਰਧਾਨ ਉੱਪਰਲੀ ਲੀਡਰਸ਼ਿਪ ਕੰਨੀ ਦੇਖੀ ਜਾਂਦਾ। ਸਹੀ ਟਾਈਮ 'ਤੇ ਸਹੀ ਫੈਸਲਾ ਲੈਣ ਦੀ ਸਮਰੱਥਾ 'ਚ ਨਹੀਂ ਜੀ ਕੋਈ ਹੈਗਾ। ਅਤੇ ਮੈਂ ਇਹ ਸਮਝਦਾ ਇੱਕ ਤਾਂ ਰਾਜਸੀ ਗਲਬਾ ਜਿਹੜਾ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਦਾ ਉਹ ਬਹੁਤ ਮਾੜਾ ਹੈ। ਉਹਨਾਂ ਨੂੰ ਸਮਝ ਨਹੀਂ ਗੁਰਮਤਿ ਦੀ, ਸਿਧਾਂਤਾਂ ਦੀ, ਪਰੰਪਰਾਵਾਂ ਦੀ, ਮਰਿਆਦਾ ਦੀ, ਲੇਕਿਨ ਦਖਲ ਉਹ ਬੇਲੋੜਾ ਦਿੰਦੇ ਨੇ। ਜਦੋਂ ਮਤਲਬ ਸਮਝੇ ਨਹੀਂ, ਫਿਰ ਇੰਨਾ ਬੇਲੋੜਾ ਦਖਲ ਦੇਣ ਦੀ ਕੀ ਜ਼ਰੂਰਤ ਪਈ ਹੈ ਜੀ? ਸ਼੍ਰੋਮਣੀ ਕਮੇਟੀ ਨੂੰ ਇੰਡੀਪੈਂਡੈਂਸੀ ਮਤਲਬ ਕਰਨ ਉਹਦੀ, ਉਹ ਆਪਣਾ ਕੰਮ ਕਰੇ, ਉਹ ਪੰਥ ਦੇ ਪੰਥਕ ਖੇਤਰ 'ਚ ਕਰੇ। ਉਹਨਾਂ ਨੇ ਆਪਣੀ ਪੋਲੀਟਿਕਸ ਕਰਨੀ ਆ ਕਰੀ ਜਾਣ, ਉਹ ਜਿਸ ਤਰ੍ਹਾਂ ਕਰਨਾ ਚਾਹੁੰਦੇ ਨੇ।
ਤੁਸੀਂ ਕੀ ਕਾਰਨ ਹੈ ਕਿ ਪ੍ਰਧਾਨ ਨੂੰ ਤਾਕਤ ਨਹੀਂ ਦਿੱਤੀ ਜਾ ਰਹੀ, ਕੰਮ ਨਹੀਂ ਕਰਨ ਦਿੱਤਾ ਜਾ ਰਿਹਾ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਜੀ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਧਨਾਂ ਨੂੰ ਆਪਣੀ ਰਾਜਸੱਤਾ ਜਿਹੜੀ ਆ ਪ੍ਰਾਪਤੀ ਲਈ ਉਹ ਸਾਰੇ ਸਾਧਨਾਂ ਦੀ ਦੁਰਵਰਤੋਂ ਕਰ ਰਹੇ ਨੇ, ਜੋ ਬਿਲਕੁਲ ਗਲਤ ਆ, ਨਹੀਂ ਹੋਣੀ ਚਾਹੀਦੀ। ਅਤੇ ਜਿੰਨਾ ਚਿਰ ਸ਼੍ਰੋਮਣੀ ਕਮੇਟੀ ਦੀ ਅੱਡਰੀ ਆਜ਼ਾਦ ਅਤੇ ਨਿਆਰੀ ਹਸਤੀ ਕਾਇਮ ਨਹੀਂ ਰਹਿੰਦੀ, ਪ੍ਰਧਾਨ ਇੰਡੀਪੈਂਡੈਂਟ ਹੋ ਕੇ ਕੰਮ ਨਹੀਂ ਕਰਦਾ ਅਤੇ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਉਹ ਸੁਝਾਅ ਦੇਵੇ ਸਿੱਖੀ ਦੀ ਚੜ੍ਹਦੀ ਕਲਾ ਦੇ ਲਈ, ਪੰਥਕ ਏਕਤਾ ਦੇ ਲਈ, ਪੰਥਕ ਸਿਧਾਂਤਾਂ, ਪਰੰਪਰਾਵਾਂ ਅਤੇ ਮਰਿਆਦਾ ਲਈ ਸੁਝਾਅ ਦੇਣ ਦੇ ਉਹਨਾਂ ਨੂੰ ਯਤਨ ਕਰਨੇ ਚਾਹੀਦੇ ਨੇ। ਲੇਕਿਨ ਸ਼੍ਰੋਮਣੀ ਕਮੇਟੀ ਦੇ ਸਾਧਨਾਂ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਜਿਸ ਤਰ੍ਹਾਂ ਦੁਰਵਰਤੋਂ ਕੀਤੀ ਜਾ ਰਹੀ ਹੈ ਉਹ ਮੰਦਭਾਗੀ ਹੈ।
ਕੌਣ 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 ਕਰ ਰਿਹਾ ਦੁਰਵਰਤੋਂ ਜਿਹੜੀ ਸ਼੍ਰੋਮਣੀ ਕਮੇਟੀ ਸਾਹਿਬ
ਨਹੀਂ, ਦੁਰਵਰਤੋਂ ਤਾਂ ਸਭ ਤੋਂ ਵੱਡੀ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ। ਦੇਖੋ, ਕਦੇ ਵੀ
ਸਿੱਧੇ ਵੱਡੇ ਦੋਸ਼ ਲਾ ਰਹੇ ਤੁਸੀਂ ਸੁਖਬੀਰ ਬਾਦਲ ਦੇ।
ਮੇਰੀ ਬੇਨਤੀ ਸੁਣੋ, ਇਹ ਦੋਸ਼ ਨਹੀਂ ਹੈ, ਇਹ ਸੱਚ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਿਛਲੇ ਸਮੇਂ ਵਿੱਚ ਉਹਨਾਂ ਨੇ ਮਾਫੀ ਮੰਗੀ। ਮਾਫੀ ਤਾਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਮੰਗਣੀ ਚਾਹੀਦੀ ਸੀ, ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੋਣਾ ਚਾਹੀਦਾ ਸੀ, ਤਨਖਾਹ ਲਵਾਉਣੀ ਚਾਹੀਦੀ ਸੀ, ਦੱਸਣਾ ਚਾਹੀਦਾ ਸੀ ਪੰਥ ਨੂੰ ਕਿ ਅਸੀਂ ਆਹ ਗਲਤੀਆਂ ਕੀਤੀਆਂ ਨੇ, ਆਹ ਭੁੱਲਾਂ ਸਾਤੋਂ ਹੋਈਆਂ ਨੇ। ਇਹ ਤਾਂ ਕੋਈ ਕਿਹਾ ਨਹੀਂ ਕੋਈ ਵੀ। ਪਹਿਲੀ ਗੱਲ ਤਾਂ ਅਕਾਲ ਤਖਤ ਦੇ ਪਿੱਛੇ ਖੜ੍ਹ ਕੇ ਮਾਫੀ ਮੰਗੀ, ਫਿਰ ਉਹ ਆ ਰਸਮੀ ਤੌਰ 'ਤੇ ਮੰਗੀ। ਇੱਕ ਜਿਵੇਂ ਸਟੇਜ ਲੱਗੀ ਹੁੰਦੀ ਉੱਥੇ ਸਟੇਜ ਲਾਉਣ ਦਾ ਅਧਿਕਾਰ ਹੀ ਨਹੀਂ ਕਿਸੇ ਨੂੰ, ਉਹਨਾਂ ਨੇ ਉੱਥੇ ਸਟੇਜ ਲਾਈ, ਜਥੇਦਾਰ ਨੇ ਕੋਈ ਨੋਟਿਸ ਨਹੀਂ ਲਿਆ। ਜਦੋਂ ਜਥੇਦਾਰ ਆਪਣੀ ਧਿਰ ਤੋਂ ਨੋਟਿਸ ਲੈਣ ਦਾ ਯਤਨ ਨਹੀਂ ਕਰਦਾ ਤਾਂ ਲੋਕਾਂ ਦਾ ਵੀ ਵਿਸ਼ਵਾਸ ਉੱਠਦਾ ਅਕਾਲ ਤਖਤ ਤੋਂ। ਨੰਬਰ ਦੋ 'ਤੇ ਦੂਜੀ ਗੱਲ, ਫਿਰ ਇਹ ਦੱਸਣ ਦਾ ਯਤਨ ਨਹੀਂ ਕੀਤਾ ਕਿ ਸਾਨੇ ਅਸੀਂ ਗੁਨਾਹ ਕੀ ਕੀਤੇ ਨੇ। ਉਹ ਦੱਸਣ ਦਾ ਸਹੀ ਵੀ ਅਸੀਂ ਆਹ ਗਲਤੀ ਕੀਤੀ ਹੈ, ਸਰਸੇ ਵਾਲੇ ਸਾਧ ਨੂੰ ਅਸੀਂ ਅਕਾਲ ਤਖਤ ਦੇ ਜਥੇਦਾਰ ਦੀ ਧੌਣ 'ਤੇ ਗੋਡਾ ਰੱਖ ਕੇ ਮਾਫੀਨਾਮਾ ਦਵਾਇਆ, ਅਸੀਂ ਸਰਸੇ ਵਾਲੇ ਸਾਧ ਦੇ ਚੇਲਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਬੇਅਦਬੀ ਕੀਤੀ, ਅਸੀਂ ਉਹ ਸੰਗਤ ਨੂੰ ਇਨਸਾਫ ਨਹੀਂ ਦੇ ਸਕੇ ਜਿਹੜੀ ਸੰਗਤ ਨੇ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਭਾਈ ਗੁਰਦੇਵ ਸਿੰਘ ਕੌਂਕੇ ਦੀ ਰਿਪੋਰਟ ਕਿੰਨੇ ਇਕੱਤੀ ਸਾਲ ਦੱਬ ਕੇ ਰੱਖੀ, ਉਹ ਕੱਢਣ ਦਾ ਯਤਨ ਨਹੀਂ ਕੀਤਾ ਗਿਆ। ਇਹ ਗੱਲਾਂ ਕਿਉਂ ਨਾ ਕੀਤੀਆਂ? ਇਹ ਜਿਹੜੀ ਭੁੱਲ ਬਖਸ਼ਾਈ ਗਈ, ਇਹ ਤਾਂ ਰੂਟੀਨ ਮੈਟਰ ਹੈ। ਆਪਾਂ ਰੋਜ਼ ਜਦੋਂ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ, ਜਿਹੜਾ ਸਿੱਖ ਨਿਤਨੇਮ ਕਰਦਾ ਉਹ ਅਰਦਾਸ ਦੇ ਵਿੱਚ ਕਹਿੰਦਾ ਵੀ ਸੱਚੇ ਪਾਤਸ਼ਾਹ ਕੋਈ ਬਾਣੀ ਪੜ੍ਹਦਿਆਂ ਅੱਖਰ ਵੱਧ ਘੱਟ ਹੋ ਗਿਆ ਹੋਵੇ ਤਾਂ ਖਿਮਾ ਕਰਨੀ, ਅੱਗੇ ਲਈ ਸ਼ੁੱਧ ਬਾਣੀ ਪੜ੍ਹਨ ਦੀ ਪ੍ਰੇਰਨਾ ਦੇਣੀ। ਇਹ ਤਾਂ ਰਸਮੀ ਜਿਹੀਆਂ ਗੱਲਾਂ ਨੇ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ ਨੇ। ਪਹਿਲਾਂ ਉਹਨੇ ਆਪਣੇ ਪਿਤਾ ਦੇ ਭੋਗ 'ਤੇ ਕੀਤੀਆਂ, ਹੁਣ ਮਤਲਬ ਉਸ ਤਰ੍ਹਾਂ ਅਕਾਲ ਤਖਤ 'ਤੇ ਕਰਤੀਆਂ। ਇਸ ਮਾਫੀ ਨੂੰ ਸੰਗਤਾਂ ਨੇ ਪ੍ਰਵਾਨ ਹੀ ਨਹੀਂ ਕੀਤਾ। ਜੇ ਕੀਤਾ ਤਾਂ ਮੈਨੂੰ ਦੱਸ ਦਿਓ। ਅਤੇ ਇਸ ਕਰਕੇ ਮੈਂ ਸਮਝਦਾ ਪੂਰੀ ਸੁਹਿਰਦਤਾ ਨਾਲ ਅਕਾਲ ਤਖਤ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਣ ਦੀ ਜ਼ਰੂਰਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਰਾਜਸੀ ਗਲਬਾ ਆਪਣਾ ਖਤਮ ਉਹਨਾਂ ਨੂੰ ਕਰਨਾ ਚਾਹੀਦਾ, ਉਹਨੂੰ ਇੰਡੀਪੈਂਡੈਂਟ ਹੋ ਕੇ ਕੰਮ ਕਰਨ ਦੇ ਯਤਨ ਕਰਨ ਦੇਣੇ ਚਾਹੀਦੇ ਨੇ। ਹੁਣ ਭਾਈ ਗੁਰਦੇਵ ਸਿੰਘ ਕੌਂਕੇ ਦਾ ਕੇਸ ਹੈ, ਕੌਣ ਲੜੇਗਾ ਜੀ ਮੈਨੂੰ ਤੁਸੀਂ ਦੱਸੋ? ਸਰਕਾਰ ਇਹਨਾਂ ਦੀ ਰਹੀ, ਇਨਕੁਆਰੀਆਂ ਦੱਬ ਕੇ ਇਹਨਾਂ ਨੇ ਰੱਖੀਆਂ, ਅਤੇ ਇਨਸਾਫ ਕਿੱਥੋਂ ਮਿਲੇਗਾ ਜੀ? ਇਸ ਕਰਕੇ ਮੈਂ ਇਹ ਕਹਿਣਾ ਕਿ ਰਾਜਸੀ ਪ੍ਰਭਾਵ ਤੋਂ ਸ਼੍ਰੋਮਣੀ ਕਮੇਟੀ ਮੁਕਤ ਹੋਣੀ ਚਾਹੀਦੀ।
ਇਹ ਸਨ ਜਥੇਦਾਰ ਕਰਨੈਲ ਸਿੰਘ ਪੰਜੋਲੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਰਾਜਸੀ ਪ੍ਰਭਾਵ ਤੋਂ ਸ਼੍ਰੋਮਣੀ ਕਮੇਟੀ ਨੂੰ ਮੁਕਤ ਕਰਨ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।